ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Azz News24 ਦੇ ਨਾਲ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਅੱਜ ਅਸੀਂ ਗੁਰਦੁਆਰਾ ਟਾਹਲੀ ਸਾਹਿਬ ਫਾਜ਼ਿਲਕਾ ਫਿਰੋਜ਼ਪੁਰ ਰੋਡ ਦੇ ਉੱਤੇ ਮੌਜੂਦ ਹਾਂ। ਅੱਜ ਇੱਥੇ ਰਾਏ ਸਿੱਖ ਬਰਾਦਰੀ ਦੇ ਵੱਲੋਂ ਇੱਕ ਇਕੱਠ ਕੀਤਾ ਗਿਆ ਹੈ। ਇਕੱਠ ਦੇ ਵਿੱਚ ਲੀਡਰ ਵੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਪਹਿਲਾਂ ਵੀ ਇਲੈਕਸ਼ਨ ਲੜੇ ਗਏ ਨੇ ਅਤੇ ਜਿਨ੍ਹਾਂ ਦੇ ਵੱਲੋਂ ਹੁਣ ਦਾਅਵੇਦਾਰੀਆਂ ਰੱਖੀਆਂ ਜਾਣੀਆਂ ਨੇ 2024 ਲੋਕ ਸਭਾ ਇਲੈਕਸ਼ਨਾਂ ਦੇ ਲਈ, ਉਹ ਵੀ ਪਹੁੰਚੇ ਨੇ। ਬਰਾਦਰੀ ਦੇ ਵੀ ਕਾਫੀ ਲੋਕ ਇੱਥੇ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕੀ ਮੰਗਾਂ ਨੇ ਇਹਨਾਂ ਦੀਆਂ ਬਰਾਦਰੀ ਦੇ ਨਾਤੇ ਅਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਬਰਾਦਰੀ ਦੇ ਵੱਲੋਂ ਕਿਹੋ ਜਿਹਾ ਲੀਡਰ ਹੈ ਜਿਹੜਾ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਿਆ ਜਾਵੇਗਾ। ਜੇਕਰ ਗੱਲ ਕਰੀਏ ਸਟੇਜਾਂ ਦੀ ਤਾਂ ਸਟੇਜਾਂ ਦੇ ਉੱਪਰ ਬੜਾ ਕੁਝ ਕਿਹਾ ਜਾਂਦਾ ਹੈ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਜੇਕਰ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਗਰਾਊਂਡ ਲੈਵਲ ਤੇ ਕੋਈ ਸੁਧਾਰ ਨਹੀਂ ਨਜ਼ਰ ਆ ਰਿਹਾ, ਕਿਉਂਕਿ ਥਾਣੇ ਕਚਹਿਰੀਆਂ, ਕੋਰਟਾਂ ਕਚਹਿਰੀਆਂ ਦੀ ਜੇਕਰ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਦਾ ਨਾਮ ਪਹਿਲ ਦੇ ਆਧਾਰ ਤੇ ਜੋੜਿਆ ਜਾਂਦਾ ਹੈ। ਇਹ ਵੀ ਅੱਜ ਸਵਾਲ ਇਹਨਾਂ ਨੂੰ ਕਰਾਂਗੇ। ਜੀ ਘੁਬਾਇਆ ਸਾਹਿਬ, ਅੱਜ ਤੁਸੀਂ ਰਾਏ ਸਿੱਖ ਬਰਾਦਰੀ ਦੀ ਮੀਟਿੰਗ ਦੇ ਵਿੱਚ ਪੁੱਜੇ ਹੋ, ਕੀ ਕਹਿਣਾ ਅੱਜ ਦੇ ਮਸਲੇ ਬਾਰੇ ਤੁਹਾਡਾ?
ਦੇਖੋ, ਪਿਛਲੇ ਦਿਨੀਂ ਇੱਕ ਦੋ ਦਿਨ ਪਹਿਲਾਂ ਮੈਸੇਜ ਮਿਲਿਆ ਸੀ WhatsApp ਤੇ ਕਿ ਟਾਹਲੀ ਸਾਹਿਬ ਗੁਰਦੁਆਰਾ ਵਿਖੇ ਸਰਦਾਰ ਹੰਸਾ ਦੇ ਜੋ ਰਾਏ ਸਿੱਖ ਸੁਧਾਰ ਸਭਾ ਦੇ ਆਗੂ ਨੇ, ਉਹਨਾਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ। ਉਸੇ ਤਹਿਤ ਹੀ ਅੱਜ ਸਾਡੀ ਡਿਊਟੀ ਬਣਦੀ ਸੀ ਕਿ ਅਸੀਂ ਇਸ ਮੀਟਿੰਗ ਵਿੱਚ ਹਿੱਸਾ ਲਈਏ। ਇਸ ਮੀਟਿੰਗ ਦੇ ਸਾਰੇ ਆਗੂਆਂ ਦੀ ਗੱਲਬਾਤ ਸੁਣ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਏਜੰਡਾ ਹੈ, ਕੀ ਉਹ ਚਾਹੁੰਦੇ ਹੈ। ਇਹ ਸਿਰਫ ਜੋ ਜਿੰਨੀ ਦੇਰ ਤੋਂ ਮੈਂ ਆ ਕੇ ਸੁਣਿਆ ਹੈ, ਉਹ ਤੇ ਇਹ ਹੈ ਕਿ ਰਾਏ ਸਿੱਖ ਏਕਤਾ ਵਾਸਤੇ ਇਹ ਸਾਰੇ ਜਿਹੜੇ ਆਗੂ ਇੱਥੇ ਆਏ ਹੈ, ਸਾਰੀਆਂ ਪਾਰਟੀਆਂ ਦੇ ਆਏ ਹੈ। ਤੇ ਜੋ ਆਉਣ ਵਾਲਾ ਪਾਰਲੀਮੈਂਟ ਦਾ ਇਲੈਕਸ਼ਨ ਹੈ, ਉਹਦੇ ਬਾਰੇ ਜੋ ਡਿਸਕਸ ਹੋ ਰਹੀ ਹੈ ਕਿ ਕਿਸ ਨੂੰ ਇਹ ਕਮਿਊਨਿਟੀ ਜਿਹੜੀ ਹੈ ਉਹ MP ਬਣਾ ਕੇ ਭੇਜਦੀ ਹੈ। ਟਿਕਟਾਂ ਦੀ ਮੰਗ ਜਿਹੜੀ ਹੈ ਉਹ ਇਹੀ ਦਿਸ਼ਾ ਨਿਰਦੇਸ਼ ਕਿ ਸਾਰੀਆਂ ਪਾਰਟੀਆਂ ਤੋਂ ਮੰਗੀ ਜਾਣ। ਬਾਕੀ ਕਮਿਊਨਿਟੀ ਡਿਸਾਈਡ ਕਰੇਗੀ ਕਿ ਅਸੀਂ ਕਿਹੜੇ ਕੈਂਡੀਡੇਟ ਨੂੰ ਜਿਤਾ ਕੇ ਪਾਰਲੀਮੈਂਟ।
ਪਰ ਘੁਬਾਇਆ ਸਾਹਿਬ, ਜਦੋਂ ਸੀਟਾਂ ਦੀ ਗੱਲ ਆਉਂਦੀ ਹੈ ਤਾਂ ਉਸ ਵਕਤ ਕਈ ਕੈਂਡੀਡੇਟ ਖੜੇ ਹੋ ਜਾਂਦੇ ਨੇ ਇਲੈਕਸ਼ਨ ਲੜਨ ਦੇ ਲਈ, ਪਰ ਜਿਹੜੀ ਰਾਏ ਸਿੱਖ ਬਰਾਦਰੀ ਹੈ ਉਹ ਇੱਕ ਨੁਮਾਇੰਦਾ ਕਿਉਂ ਨਹੀਂ ਚੁਣਦੀ?
ਨਹੀਂ, ਦੇਖੋ, ਸਾਰੀਆਂ ਪਾਰਟੀਆਂ 'ਚ ਸਾਰੇ ਕਮਿਊਨਿਟੀ ਦੇ ਨੁਮਾਇੰਦੇ ਹੁੰਦੇ ਹੈ, ਉਹਨਾਂ ਦਾ ਸਾਰਿਆਂ ਦਾ ਆਪਣਾ ਅਧਿਕਾਰ ਹੈ ਕਿ ਉਹ ਆਪਣੀ ਪਾਰਟੀ ਤੋਂ ਟਿਕਟ ਮੰਗ ਸਕਦੇ। ਤੇ ਜਿਹੜੀ ਪਾਰਟੀ ਸਮਝੇਗੀ ਕਿ ਸਾਡਾ ਇਹ ਕੈਂਡੀਡੇਟ ਇਲੈਕਸ਼ਨ ਜਿੱਤ ਸਕਦਾ ਹੈ, ਉਹ ਫਿਰ ਉਹ ਪਾਰਟੀ ਉਹਨੂੰ ਟਿਕਟ ਜਿਹੜੀ ਦੇ ਕੇ ਭੇਜਦੀ ਹੈ। ਬਾਕੀ ਇਲੈਕਸ਼ਨ ਜਦੋਂ ਹੁੰਦਾ ਹੈ, ਉਸ ਵੇਲੇ ਬਾਕੀ ਵੋਟਰ, ਇਕੱਲੀ ਇੱਕ ਕਮਿਊਨਿਟੀ ਡਿਸਾਈਡ ਨਹੀਂ ਕਰਦੀ, ਸਾਰੀਆਂ ਕਮਿਊਨਿਟੀਆਂ ਦੇ ਲੋਕ ਜਿਹੜੇ ਫੈਸਲਾ ਕਰਦੇ ਹੈ ਕਿ ਅਸੀਂ ਕਿਸ ਕੈਂਡੀਡੇਟ ਨੂੰ ਵੋਟ ਪਾ ਕੇ, ਕਿਹੜੀ ਪਾਰਟੀ ਨੂੰ ਜਿਤਾ ਕੇ ਪਾਰਲੀਮੈਂਟ ਦਾ ਮੈਂਬਰ ਬਣਾ ਕੇ ਭੇਜਣਾ ਹੈ ਤੇ ਉਸੇ ਤਹਿਤ ਹੀ ਇਲੈਕਸ਼ਨ ਦੀ ਜਿੱਤ ਆ।
ਘੁਬਾਇਆ ਸਾਹਿਬ, ਹੁਣੇ ਹੁਣੇ ਵੀ ਇੱਕ ਵਿਅਕਤੀ ਨੇ ਦੱਸਿਆ ਸੀਗਾ ਮਾਈਕ ਦੇ ਵਿੱਚ ਵੀ ਜਦੋਂ ਲੀਡਰ ਬਣ ਜਾਂਦਾ ਤਾਂ ਬਾਅਦ ਦੇ ਵਿੱਚ ਜਿਹੜਾ ਬਰਾਦਰੀ ਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ। ਕਾਫੀ ਨਾਰਾਜ਼ਗੀ ਜਤਾਈ ਜਾਂਦੀ ਹੈ ਬਰਾਦਰੀ ਵੱਲੋਂ।
ਦੇਖੋ, ਇਹ ਜਿਹੜੀਆਂ ਗੱਲਾਂ ਕਿਸੇ ਜਗ੍ਹਾ ਤੇ ਉਹ ਵੀ ਠੀਕ ਹੈ। ਸਾਰੇ ਕੰਮ ਜਿਹੜੇ ਹੈ ਇੱਕ ਲੀਡਰ ਜਿਹੜਾ ਹੈ ਨਹੀਂ ਕਰ ਸਕਦਾ। ਕੋਈ ਕੰਮ ਹੋਣ ਵਾਲੇ ਹੁੰਦੇ ਹੈ, ਕੋਈ ਨਹੀਂ ਹੋਣ ਵਾਲੇ ਹੁੰਦੇ। ਕਈ ਕੁਝ ਸਾਡੇ ਲੋਕ ਜੇ ਇੱਥੇ ਅਨਪੜ੍ਹਤਾ ਦੇ ਸ਼ਿਕਾਰ ਹੋਏ ਹੁੰਦੇ ਹੈ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੰਮ ਕਿਸ ਲੈਵਲ ਤੇ ਹੋਣਾ ਹੈ, ਸਾਡਾ ਹੋਣ ਵਾਲਾ ਹੈ ਕਿ ਨਹੀਂ ਹੋਣਾ। ਤੇ ਜਦੋਂ ਕੰਮ ਨਹੀਂ ਹੁੰਦਾ ਤਾਂ ਉਹ ਨੈਚੁਰਲੀ ਇੱਕ ਉਹਨੂੰ ਨਾਰਾਜ਼ਗੀ ਜਿਹੜੀ ਹੈ ਉਹ ਹੁੰਦੀ ਹੈ। ਪਰ ਜਦੋਂ ਅਸਲ 'ਚ ਸਹੀ ਪੋਜੀਸ਼ਨ ਦਾ ਪਤਾ ਲੱਗਦਾ ਤਾਂ ਫਿਰ ਆਟੋਮੈਟਿਕ ਉਹ ਕਨਵਿੰਸਡ ਹੁੰਦੇ ਆ ਕਿ ਵਾਕਿਆ ਹੀ ਸਾਡਾ ਕੰਮ ਨਹੀਂ ਹੋਣ ਵਾਲਾ ਸੀ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰੇਕ ਦਾ ਕੰਮ ਜਿਹੜਾ ਹੈ ਉਹਨੂੰ ਪਹਿਲ ਦੇ ਆਧਾਰ ਤੇ ਕਰਵਾਈਏ ਔਰ ਕੋਸ਼ਿਸ਼ ਵੀ ਕੀਤੀ ਹੈ ਔਰ ਕਰਵਾਏ ਵੀ ਹੈ।
ਕੀ ਲੱਗਦਾ ਬਰਾਦਰੀ ਦੀ ਏਕਤਾ ਇੱਕ ਪਾਸੇ ਜਾ ਸਕਦੀ ਹੈ?
ਦੇਖੋ, ਫੈਸਲਾ ਬਰਾਦਰੀ ਨੇ ਕਰਨਾ ਹੈ। ਪਹਿਲਾਂ ਬੜਾ ਮਾਣ ਦਿੱਤਾ ਬਰਾਦਰੀ ਨੇ ਸਾਡੇ ਪਰਿਵਾਰ ਨੂੰ। ਦੋ ਵਾਰ ਅਸੈਂਬਲੀ ਦਾ ਐਮਐਲਏ ਇੱਥੋਂ ਬਣਾ ਕੇ ਜਲਾਲਾਬਾਦ ਤੋਂ ਭੇਜਿਆ, ਦੋ ਵਾਰ ਪਾਰਲੀਮੈਂਟ ਦੇ ਵਿੱਚ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਫਿਰ ਮੇਰੇ ਬੇਟੇ ਨੂੰ ਫਾਜ਼ਿਲਕਾ ਤੋਂ ਵਿਧਾਨ ਸਭਾ ਦੇ ਵਿੱਚ ਭੇਜਿਆ। ਤੇ ਜੇ ਕਿਤੇ ਅਸੀਂ ਲੋਕਾਂ ਦੇ ਕੰਮ ਆਏ ਹਾਂ ਤੇ ਇੰਨੀ ਵਾਰ ਤਾਂ ਹੀ ਜਿਤਾ ਕੇ ਭੇਜਿਆ। ਇਕੱਲੀ ਰਾਏ ਸਿੱਖ ਕਮਿਊਨਿਟੀ ਨੇ ਨਹੀਂ, ਸਾਰੀਆਂ ਕਮਿਊਨਿਟੀਆਂ ਨੇ ਸਾਨੂੰ ਹਮੇਸ਼ਾ ਸਾਥ ਦਿੱਤਾ ਹੈ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਇੱਕੋ ਕਮਿਊਨਿਟੀ ਤੋਂ ਰਾਏ ਸਿੱਖ ਸਾਨੂੰ ਜਿਤਾ ਕੇ ਭੇਜ ਦਿੰਦੇ। ਜਦੋਂ ਅਸੀਂ ਕੰਮ ਕਰਦੇ ਹਾਂ ਤਾਂ ਅਸੀਂ ਉੱਥੇ ਕੋਈ ਜਾਤੀਵਾਦ ਦਾ ਕਦੇ ਨਾਂ ਨਹੀਂ ਲੈਂਦੇ, ਕਦੇ ਜਾਤੀਵਾਦ ਨਹੀਂ ਕਰਦੇ, ਰਾਏ ਸਿੱਖ ਦਾ ਹੀ ਕੰਮ ਕਰਨਾ ਹੈ। ਉੱਥੇ ਜਿਹੜੀ ਵੀ ਕਮਿਊਨਿਟੀ ਦਾ ਜੈਨੂਅਨ ਕੰਮ ਹੁੰਦਾ ਹੈ, ਉਹ ਅਸੀਂ ਉਹਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਉਸੇ ਤਹਿਤ ਹੀ ਲੋਕ ਜਿਹੜੇ ਸਾਨੂੰ ਪਿਆਰ ਕਰਦੇ।
ਕੀ ਘੁਬਾਇਆ ਪਰਿਵਾਰ ਵੱਲੋਂ ਵੀ 2024 ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਦਾਅਵੇਦਾਰੀ ਰੱਖੀ ਜਾਵੇਗੀ?
ਬਿਲਕੁਲ ਰੱਖੀ ਹੈ ਜੀ, ਰੱਖੀ ਜਾਵੇਗੀ, ਰੱਖੀ ਹੈ ਔਰ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨੂੰ ਮਿਲ ਰਹੇ, ਤਾਲਮੇਲ ਕਾਇਮ ਕਰ ਰਹੇ ਹਾਂ, ਵਧੀਆ ਹੁੰਗਾਰਾ ਹੈ। ਤੇ ਕਾਂਗਰਸ ਪਾਰਟੀ ਵੱਲੋਂ ਜਿਹੜੀ ਹੈ ਉਹ ਟਿਕਟ ਵੀ ਪਰਮਾਤਮਾ ਕਿਰਪਾ ਕਰੇਗਾ ਕਿ ਉਹ ਮਿਲੇਗੀ ਤੇ ਫਿਰ ਇਲੈਕਸ਼ਨ ਜਿਹੜਾ ਜਿੱਤ ਕੇ ਕਾਂਗਰਸ ਦੀ ਝੋਲੀ ਵਿੱਚ ਪਾਵਾਂਗੇ।
ਸਰ, ਅੱਜ ਬਰਾਦਰੀ ਦੀ ਮੀਟਿੰਗ ਦੇ ਵਿੱਚ ਪਹੁੰਚੇ ਹੋ, ਅੱਜ ਕਿਹੜੇ ਕਿਹੜੇ ਤੇ ਮੁੱਦੇ ਨੇ ਜਿਹੜੇ ਮੇਨ ਤੁਸੀਂ ਇੱਥੇ ਬਰਾਦਰੀ ਵੱਲੋਂ ਚੁੱਕੇ ਜਾਣਗੇ?
ਸਭ ਤੋਂ ਪਹਿਲਾਂ ਗੁਰਾਂ ਦੀ ਬਖਸ਼ੀ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਬਰਾਦਰੀ ਦੀ ਜਿਹੜੀ ਮੀਟਿੰਗ ਹੋਈ ਆ, ਇੱਕ ਵਿਸ਼ੇਸ਼ ਮੀਟਿੰਗ ਆ। ਇਹਦੇ ਵਿੱਚ ਸਾਰੇ ਰਾਜਨੀਤਿਕ ਲੋਕ ਆਏ ਆ ਔਰ ਇਸ ਜਿਹੜੀ ਮੀਟਿੰਗ ਦਾ ਮੇਨ ਏਜੰਡਾ ਉਹ ਏਜੰਡਾ ਇਹ ਕਿ ਬਰਾਦਰੀ ਨੂੰ ਕਿਸ ਤਰ੍ਹਾਂ ਤੁਸੀਂ ਲੋਕ ਪੱਖੀ ਜਾਂ ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰ ਸਕਦੇ ਹੋ ਔਰ ਕਿਵੇਂ ਬਰਾਦਰੀ ਦੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਸਭ ਤੋਂ ਵੱਡੀ ਜਿਹੜੀ ਗੱਲ ਆ, ਅੱਜ ਬਰਾਦਰੀ ਦੀ ਜਿਹੜੀ ਮੀਟਿੰਗ ਹੋ ਰਹੀ ਆ, ਇਹ ਮੀਟਿੰਗ ਇਲੈਕਸ਼ਨ ਨੂੰ ਵੀ 2024 ਦੇ ਜਿਹੜੇ ਮਿਸ਼ਨ 2024 ਨੂੰ ਲੈ ਕੇ ਹੋ ਰਹੀ ਹੈ, ਪਲੱਸ ਰਾਜਨੀਤਿਕ ਜਿਹੜੇ ਲੋਕ ਨੇ ਉਹ ਲੋਕਾਂ ਨਾਲ ਕਿਸ ਤਰ੍ਹਾਂ ਵਰਤਾਓ ਕਰਦੇ ਆ।
ਕੀ ਲੱਗਦਾ ਬਰਾਦਰੀ ਇੱਕ ਨੁਮਾਇੰਦਾ ਚੁਣੇਗੀ ਹਲਕੇ ਚੋਂ?
ਬਿਲਕੁਲ ਜੀ, ਦੇਖੋ ਸਾਰੇ ਲੋਕ ਰਾਜਨੀਤਿਕ ਨੇ, ਜਿਹੜੇ ਜਿਹੜੇ ਚਾਹੇ ਕਾਂਗਰਸ ਹੈ, ਚਾਹੇ ਭਾਜਪਾ ਹੈ, ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਕੋਈ ਅਕਾਲੀ ਦਲ ਆ, ਚਾਹੇ ਕੋਈ ਕਾਂਗਰਸ ਆ, ਸਾਰੇ ਹੀ ਨੁਮਾਇੰਦੇ ਨੇ। ਹਰੇਕ ਪਾਰਟੀ ਵਿੱਚ ਸਾਡੀ ਬਰਾਦਰੀ ਦੇ ਲੋਕ ਨੇ। ਪਰ ਇਹ ਤਾਂ ਪਾਰਟੀਆਂ ਨੇ, ਹਾਈ ਕਮਾਂਡ ਨੇ ਸੋਚਣਾ, ਕਿਸੇ ਵੀ ਹਾਈ ਕਮਾਂਡ ਦਾ ਜਿਹੜਾ ਫਤਵਾ ਦੇਣਗੇ, ਜਿਹਨੂੰ ਟਿਕਟ ਮਿਲੇਗੀ, ਲੋਕ ਉਹਦੇ ਨਾਲ ਬਿਲਕੁਲ ਤੁਰਨਗੇ।
ਸਰ, ਤੁਸੀਂ ਵੀ ਪਿੰਡਾਂ ਦੇ ਵਿੱਚ ਜਿਹੜੇ ਗਤੀਵਿਧੀ ਸ਼ੁਰੂ ਕਰ ਦਿੱਤੀਆਂ ਨੇ, ਕੀ ਤੁਸੀਂ ਵੀ ਦਾਅਵੇਦਾਰੀ ਆਮ ਆਦਮੀ ਪਾਰਟੀ ਵੱਲੋਂ ਰੱਖੀ ਹੈ ਐਮਪੀ ਦੀ?
ਮੈਂ ਜੀ ਇੱਕ ਸਮਾਜ ਸੇਵੀ ਹਾਂ ਔਰ ਮੈਂ ਇੱਕ ਦੇਸ਼ ਵਿੱਚ ਫੌਜ ਦੇ ਵਿੱਚ ਮੈਂ ਸੇਵਾ ਕੀਤੀ। ਮੈਂ ਅੱਜ ਤੋਂ 2 ਸਾਲ ਪਹਿਲਾਂ ਮੈਂ ਪਿੰਡਾਂ 'ਚ ਵਿਚਰਿਆ ਬਿਲਕੁਲ ਜੀ, ਔਰ ਪਿੰਡ ਪਿੰਡ ਜਾ ਰਿਹਾ, ਜਿਸ ਤਰ੍ਹਾਂ ਹੜ੍ਹਾਂ ਵਿੱਚ ਸੀ ਜਾਂ ਕਰੋਨਾ ਕਾਲ ਵਿੱਚ ਸੀ, ਮੈਂ ਜਿਹੜੀ ਸੇਵਾ ਕਰ ਰਿਹਾ, ਮੈਂ ਇੱਕ ਰਾਜਨੀਤਿਕ ਨੂੰ ਇੱਕ ਅਲੱਗ ਕਰਕੇ ਜਿਹੜੇ ਲੋਕ ਨੇ, ਲੋਕ ਬੜੇ ਪਰੇਸ਼ਾਨ ਨੇ, ਲੋਕਾਂ ਦੀ ਜਿਹੜੀ ਸਮੱਸਿਆਵਾਂ ਜਦ ਗਰਾਊਂਡ ਲੈਵਲ ਤੇ ਜਾ ਦੇਖਦੇ ਆ ਤਾਂ ਇੱਕ ਰਾਜਨੀਤੀ 'ਚ ਆਉਣ ਨੂੰ ਦਿਲ ਕਰਦਾ ਵੀ ਰਾਜਨੀਤੀ 'ਚ ਆ ਕੇ ਇਹਨਾਂ ਜਿਹੜੇ ਸਮੱਸਿਆਵਾਂ ਨੂੰ ਦੂਰ ਕੀਤਾ ਜਾ ਸਕਦਾ।
ਇੱਕ ਜਦੋਂ ਲੋਕਾਂ ਦੇ ਵੀ ਬੜਾ ਵੱਡੇ ਦੋਸ਼ ਲਾਏ ਜਾਂਦੇ ਨੇ ਬਈ ਜਦੋਂ ਕੋਈ ਵੀ ਟਿਕਟ ਲੈ ਕੇ ਜਿੱਤਦਾ ਹੈ ਤਾਂ ਬਾਅਦ ਦੇ ਵਿੱਚ ਜਿਹੜਾ ਰਾਏ ਸਿੱਖ ਬਰਾਦਰੀ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾਗਾ। ਹੁਣੇ ਹੁਣੇ ਵੀ ਇੱਥੇ ਗੱਲ ਹੋਈ ਹੈ ਇੱਕ ਵਿਅਕਤੀ ਵੱਲੋਂ।
ਨਹੀਂ, ਇਹ ਬਿਲਕੁਲ ਸੱਚ ਹੈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਵੀ ਜਿਹੜੇ ਸਾਡੇ ਲੋਕ ਜਿੱਤਣ ਤੋਂ ਬਾਅਦ ਲੋਕ ਜਦ ਬਰਾਦਰੀ ਤੋਂ ਨਕਾਰਾ ਕਰਨ ਲੱਗ ਪੈਂਦੇ ਆ ਜਾਂ ਵੱਡੀਆਂ ਕੋਠੀਆਂ 'ਚ ਬੈਠਣ ਲੱਗ ਪੈਂਦੇ ਆ, ਤੇ ਲੋਕਾਂ ਦੇ ਕਿਤੇ ਨਾ ਕਿਤੇ ਲੋਕ ਕਹਿੰਦੇ ਆ ਤਾਂ ਸੱਚ ਆ, ਕਿਉਂਕਿ ਲੋਕਾਂ ਨੇ ਲੀਡਰਾਂ ਨੂੰ ਬਣਾ ਕੇ ਭੇਜਿਆ ਹੁੰਦਾ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ 'ਚ ਹੋਵੇ, ਲੇਕਿਨ ਲੋਕ ਜਿਹੜੇ ਬਣਾਉਂਦੇ ਆ ਫਿਰ ਉਹ ਲਾਹਣਾ ਵੀ ਜਾਣਦੇ ਆ। ਪਰ ਜਿਹੜੀ ਅੱਜ ਦੀ ਜਿਹੜੀ ਲੋੜ ਆ, ਅੱਜ 75 76 ਸਾਲਾਂ ਦੇ ਵਿੱਚ ਜਿਹੜੀ ਬਰਾਦਰੀ ਨੂੰ ਅੱਜ ਲੋੜ ਆ ਕਿ ਬਾਰਡਰ ਪੱਟੀ ਦੇ ਅਮੂਮਨ ਜਿਹੜੀ ਸਾਡੀ ਸਭ ਤੋਂ ਜ਼ਿਆਦਾ ਸੰਖਿਆ ਜੀ, ਬਹੁ ਗਿਣਤੀ ਦੀ ਗੱਲ ਕਰੀਏ, ਰਾਏ ਸਿੱਖ ਬਰਾਦਰੀ ਆ, ਅੱਜ ਇਹਨਾਂ ਨੂੰ ਲੋੜ ਆ ਵੀ ਐਜੂਕੇਸ਼ਨ 'ਚ ਲਿਆਂਦਾ ਜਾਵੇ, ਇਹਨਾਂ ਨੂੰ ਲੋਕਾਂ ਨੂੰ ਅੱਗੇ ਵਿਕਾਸ ਵਿੱਚ ਲਿਆਂਦਾ ਜਾਵੇ, ਤਾਂ ਜੋ ਲੋਕ ਆਪਣੇ ਲੋਕ ਸਮਰਥਕ ਹੋ ਆਪਣੀ ਜਿਹੜੀ ਸ਼ਕਤੀ ਦਰਸਾ ਸਕਣ, ਕਿਉਂਕਿ ਰਾਜਨੀਤੀ ਤਾਂ ਆਉਂਦੀ ਜਾਂਦੀ ਰਹਿੰਦੀ, ਪਰ ਲੋਕ ਨਿਰਾਸ਼ਾ ਬਿਲਕੁਲ ਜ਼ਾਹਰ ਕਰਦੇ ਆ।
ਵੱਡੇ ਨਾਮਵਰ ਇੱਥੋਂ ਹਲਕੇ ਦੇ ਵਿੱਚੋਂ ਵਿਧਾਇਕ ਵੀ ਰਹੇ ਨੇ ਤੇ ਐਮਪੀ ਵੀ ਰਹੇ ਨੇ, ਪਰ ਬਰਾਦਰੀ ਦੇ ਵਿੱਚ ਕੋਈ ਸੁਧਾਰ ਦੀ ਗੱਲਬਾਤ ਨਜ਼ਰ ਨਹੀਂ ਆ ਰਹੀ।
ਦੇਖੋ ਜੀ, ਇਹ ਉਹਨਾਂ ਦਾ, ਦੇਖੋ, ਹਰੇਕ ਦਾ ਅਲੱਗ-ਅਲੱਗ ਸੋਚਣ ਦਾ ਜ਼ਰੀਆ ਹੁੰਦਾ। ਮੇਰਾ ਸੋਚਣ ਦਾ ਜ਼ਰੀਆ ਇਹ ਆ ਕਿ ਮੈਂ ਜਿਹੜੀ ਸੋਚ ਰੱਖਦਾ, ਮੈਂ ਦੇਸ਼ ਦੀ ਜੇ ਸੇਵਾ ਕੀਤੀ, ਮੈਂ ਕਾਰਗਿਲ ਦੀ ਲੜਾਈ ਲੜੀ ਆ ਔਰ ਦੇਸ਼ ਲਈ ਮੈਂ ਆਪਣਾ ਖੂਨ ਵਹਾਇਆ, ਤਾਂ ਮੇਰਾ ਅੱਜ ਫਰਜ਼ ਬਣਦਾ ਹੈ ਕਿ ਇਸ ਬਰਾਦਰੀ ਵਿੱਚ ਮੈਂ ਆਪਣੇ ਆਪ ਨੂੰ, ਇੱਕ ਮੇਰੀ ਸਵੇਰੇ ਕਿਸੇ ਪੱਤਰਕਾਰ ਨਾਲ ਹੋ ਰਹੀ ਸੀ ਗੱਲ, ਮੈਂ ਕਿਹਾ ਮੈਂ ਬੜਾ ਖੁਸ਼ ਨਸੀਬ ਹਾਂ ਕਿ ਮੈਂ ਰਾਏ ਸਿੱਖ ਬਰਾਦਰੀ 'ਚ ਪੈਦਾ ਹੋਇਆ, ਕਿ ਮੈਨੂੰ ਪਰਮਾਤਮਾ ਨੇ ਬਲ ਬਖਸ਼ਿਆ ਕਿ ਆਪਣੇ ਲੋਕਾਂ ਦੇ ਨਾਲ ਚੱਲ, ਕਿਉਂਕਿ ਲੋਕਾਂ ਦੀ ਜਿਹੜੀ ਆਵਾਜ਼ ਬਣਨਾ ਬੜਾ ਜ਼ਰੂਰੀ।
ਦੇ ਵਿੱਚ ਪਹੁੰਚੇ ਹੋ, ਅੱਜ ਕਿਸ ਤਰ੍ਹਾਂ ਦੇ ਮੁੱਦੇ ਇੱਥੇ ਜਿਹੜੇ ਨੇ ਤੁਹਾਡੇ ਬਰਾਦਰੀ ਵੱਲੋਂ ਚੁੱਕੇ ਜਾ ਰਹੇ ਨੇ?
ਪਹਿਲਾਂ ਤਾਂ ਤੁਹਾਡਾ ਸਾਰੇ ਚੈਨਲ ਵਾਲਿਆਂ ਦਾ ਧੰਨਵਾਦ ਕਰਨਾ ਔਰ ਤੁਸੀਂ ਵੀ ਅੱਜ ਸਾਡੇ ਭਾਈਚਾਰਾ ਰਾਏ ਸਿੱਖ ਦਾ ਜੋ ਇਕੱਠ ਹੋਇਆ ਹੈ, ਇਹ ਸਾਡੀਆਂ ਅਕਸਰ ਹੀ ਮੀਟਿੰਗਾਂ ਚੱਲਦੀਆਂ ਨੇ, ਕਿਉਂਕਿ ਸਾਡੇ ਭਾਈਚਾਰੇ ਵਿੱਚ ਕਈ ਕਮੀਆਂ ਪੇਸ਼ੀਆਂ ਨੇ, ਉਹਨਾਂ ਦੇ ਸਬੰਧ ਵਿੱਚ ਵੀ, ਇਲੈਕਸ਼ਨ ਦੇ ਸਬੰਧ ਵਿੱਚ ਵੀ ਅੱਜ ਟਾਹਲੀ ਸਾਹਿਬ ਗੁਰਦੁਆਰਾ ਮਾਮੂ ਜਈਆ ਦੇ ਉਸ ਜਗ੍ਹਾ ਤੇ ਅਸੀਂ ਸਾਰੇ ਇਕੱਠੇ ਹੋਏ ਔਰ ਇਸ ਇਹੋ ਵਿਚਾਰਾਂ ਕਰਾਂਗੇ ਕਿ ਸਾਡਾ ਭਾਈਚਾਰਾ ਕਿਸ ਤਰ੍ਹਾਂ ਉੱਪਰ ਹੋ ਸਕਦਾ।
ਤੁਸੀਂ ਇੱਕ ਬੀਜੇਪੀ ਵੱਲੋਂ ਇਲੈਕਸ਼ਨ ਵੀ ਲੜਿਆ ਹੈ ਜਲਾਲਾਬਾਦ ਐਮਐਲਏ ਸਾਹਿਬ ਦਾ, ਕੀ ਹੁਣ ਵੀ ਤੁਹਾਡੇ ਵੱਲ ਕੋਈ ਦਾਅਵੇਦਾਰੀ ਠੋਕੀ ਗਈ ਹੈ?
ਜਦੋਂ ਅਸੀਂ ਇਲੈਕਸ਼ਨ ਲੜਿਆ ਜੀ, ਉਸ ਵਕਤ ਸਾਡੇ ਜਿਹੜਾ ਹੈ ਕੁਝ ਮਾਹੌਲ ਹੀ ਇਹੋ ਜਿਹਾ ਸੀ, ਲੇਕਿਨ ਹੁਣ ਆਉਣ ਵਾਲਾ ਸਮਾਂ ਹੈ ਜੋ ਇਹ ਬੀਜੇਪੀ ਵੱਲੋਂ ਅਸੀਂ ਆਪਣੀ ਦਾਅਵੇਦਾਰੀ ਜ਼ਰੂਰ ਠੋਕਾਂਗੇ, ਕਿਉਂਕਿ ਜ਼ਿਲ੍ਹੇ ਫਿਰੋਜ਼ਪੁਰ ਵਿੱਚ, ਜੋ ਕਿ ਮੈਂ ਇਕੱਲੇ ਭਾਈਚਾਰੇ ਦੀ ਨਹੀਂ ਗੱਲ ਕਰਾਂਗਾ, ਇਹ ਜਿਹੜੀ ਬੀਜੇਪੀ ਪਾਰਟੀ ਦਾ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਲੋਕ ਆਧਾਰ ਬਣ ਚੁੱਕਿਆ ਹੈ ਔਰ ਸਾਡਾ ਵੀ ਇੱਥੋਂ ਦਾ ਹੱਕ ਬਣਦਾ ਹੈ ਕਿ ਅਸੀਂ ਵੀ ਇੱਥੇ ਆਪਣਾ ਦਾਅਵੇਦਾਰੀ ਠੋਕੀਏ।
ਕੀ ਬਰਾਦਰੀ ਦੀ ਸਹਿਮਤੀ ਨਾਲ ਤੁਸੀਂ ਇਲੈਕਸ਼ਨ ਲੜੋਗੇ 2024 ਦਾ?
ਵੇਖੋ ਜੀ, ਭਾਈਚਾਰੇ ਦੀ ਸਹਿਮਤੀ ਵੀ ਹੋਏਗੀ, ਸੱਜਣਾ ਮਿੱਤਰਾਂ ਦੀ ਵੀ ਸਹਿਮਤੀ ਹੋਏਗੀ, ਸਾਰੇ ਭਾਈਚਾਰਿਆਂ ਨਾਲ ਹੀ ਸਾਡੇ ਕੋਲ ਹੈ।
ਅੱਜ ਬਰਾਦਰੀ ਦੀ ਮੀਟਿੰਗ ਦੇ ਵਿੱਚ ਪੁੱਜੇ ਹੋ, ਕੀ ਕਹਿਣਾ ਤੁਹਾਡਾ ਇਸ ਮੀਟਿੰਗ ਬਾਰੇ?
ਸਭ ਤੋਂ ਪਹਿਲਾਂ ਤਾਂ ਜਿਸ ਥਾਂ ਤੇ ਮੀਟਿੰਗ ਅੱਜ ਰੱਖੀ ਗਈ ਆ, ਇਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਵਿੱਤਰ ਸਥਾਨ ਆ ਜੀ। ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਮੀਟਿੰਗ ਵਿੱਚ ਅੱਜ ਰਾਏ ਸਿੱਖ ਬਰਾਦਰੀ ਦਾ ਏਕਤਾ ਦਿਖਾਈ ਜਾਣੀ ਹੈ ਜੀ, ਕਿਉਂਕਿ ਰਾਏ ਸਿੱਖ ਬਰਾਦਰੀ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਸਾਡੇ 'ਚ ਫੈਲੀਆਂ ਹੋਈਆਂ, ਇੱਕ ਦੂਜੇ ਦੇ ਪੈਰ ਖਿੱਚਣੇ ਜਾਂ ਦਾਜ ਪ੍ਰਥਾ ਹੋ ਗਈ, ਛੋਟੇ ਛੋਟੇ ਕੇਸ ਥਾਣੇ ਤੱਕ ਜਾਣੇ, ਜਾਂ ਸਾਡੇ ਬੱਚਿਆਂ ਨੂੰ ਜਿਹੜਾ ਪਛੜੀ ਵਰਗ ਦੇ ਲੋਕ ਨੇ, ਉਹ ਪਛੜੀ ਸ਼੍ਰੇਣੀ ਦੇ ਲੋਕ ਨੇ, ਉਹ ਸਿੱਖਿਆ ਵਿਭਾਗ ਤੋਂ ਸਾਂਝੇ, ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ, ਉਹਦੇ ਬਾਰੇ ਗੱਲ ਕਰਨੀ ਹੈ।
ਬਾਈ, ਮੀਟਿੰਗਾਂ ਵੀ ਤੁਹਾਡੇ ਵੱਲੋਂ ਕਈ ਕੀਤੀਆਂ ਜਾਂਦੀਆਂ ਨੇ ਬਰਾਦਰੀ ਵੱਲੋਂ, ਪਰ ਜੇਕਰ ਵੇਖੀਏ ਤਾਂ ਅਦਾਲਤੀ ਮਸਲੇ ਸਭ ਤੋਂ ਜ਼ਿਆਦਾ ਰਾਏ ਸਿੱਖ ਬਰਾਦਰੀ ਦੇ ਨੇ। ਜੇ ਕੋਈ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਹੈ ਤਾਂ ਜਦੋਂ ਵੀ ਕੋਈ ਫੜਿਆ ਜਾਂਦਾ ਤਾਂ ਰਾਏ ਸਿੱਖ ਬਰਾਦਰੀ ਦਾ। ਮੀਟਿੰਗ ਦੇ ਵਿੱਚ ਜੋ ਗੱਲਾਂ ਬਾਤਾਂ ਕਰਦੇ ਹੋ, ਬਰਾਦਰੀ ਦੇ ਵਿੱਚ ਗਰਾਊਂਡ ਲੈਵਲ ਤੇ ਕਿਉਂ ਨਹੀਂ ਸਮਝਾਈਆਂ ਜਾਂਦੀਆਂ?
ਦੇਖੋ, ਪਿਛਲੀ ਮੀਟਿੰਗ 'ਚ ਵੀ ਮੈਂ ਇੱਥੇ ਆਇਆ ਸੀਗਾ, ਮੈਂ ਹੁਣ 'ਚ ਵੀ ਜਦੋਂ ਬੋਲਣ ਦਾ ਮੌਕਾ ਮਿਲੇਗਾ ਮੈਂ ਉਹੀ ਗੱਲ ਰੱਖੂੰਗਾ ਕਿ ਜਿਹੜੀਆਂ ਕੁਰੀਤੀਆਂ ਦਾ ਜਿਹੜੇ ਵਿਸ਼ੇ ਤੇ ਅਸੀਂ ਗੱਲ ਕਰਨੀ, ਉਸ ਵਿਸ਼ੇ ਤੇ ਅਸੀਂ ਖੁੰਝ ਜਾਂਦੇ ਹਾਂ। ਅਸੀਂ ਇੱਕੇ ਵਿਸ਼ੇ ਨੂੰ ਦੁਹਰਾ ਰਹੇ ਹਾਂ ਕਿ ਇਲੈਕਸ਼ਨ ਆ ਰਿਹਾ, ਵੋਟਾਂ, ਇਲੈਕਸ਼ਨ ਆ ਰਿਹਾ, ਵੋਟਾਂ। ਇਹਦਾ ਇੱਕ ਮੁੱਦਾ ਨਹੀਂ ਸਾਡਾ। ਅਸੀਂ ਜਿਸ ਵਿਸ਼ੇ ਤੇ ਇਕੱਠੇ ਹੋਏ ਹਾਂ ਕਿ ਅਸੀਂ ਰਾਏ ਸਿੱਖ ਬਰਾਦਰੀ ਦੀ ਏਕਤਾ ਜਿਹੜੀ ਕਾਇਮ ਕਰਨੀ ਹੈ ਤੇ ਜਿਹੜੀ ਸਾਡੀ ਕੁਰੀਤੀਆਂ ਨੇ ਉਹਨੂੰ ਅਸੀਂ ਵਿਮੁਕਤ ਕਰਨਾ ਹੈ।
ਜੀ ਸਰ, ਅੱਜ ਦੀ ਜੋ ਤੁਸੀਂ ਮੀਟਿੰਗ ਰੱਖੀ ਹੈ ਬਰਾਦਰੀ ਦੀ, ਕੀ ਕਹਿਣਾ ਤੁਹਾਡਾ ਇਸ ਦੇ ਬਾਰੇ?
ਅੱਜ ਦੀ ਜਿਹੜੀ ਰਾਏ ਸਿੱਖ ਭਾਈਚਾਰੇ ਦੀ ਇੱਥੇ ਮੀਟਿੰਗ ਰੱਖੀ ਗਈ ਹੈ, ਉਹਦੇ 'ਚ ਮੁੱਖ ਮੁੱਦਾ ਤਾਂ ਹੈਗਾ ਜੀ ਸਾਡਾ ਆਰਥਿਕ, ਸਮਾਜਿਕ ਤੇ ਰਾਜਨੀਤਿਕ ਤੌਰ ਤੇ ਵਿਚਾਰ ਚਰਚਾ ਕਰਨੀ ਵੀ ਅਸੀਂ ਆਪਣੇ ਭਾਈਚਾਰੇ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾ ਸਕਦੇ ਹਾਂ। ਉਹਦੇ ਲਈ ਮੁੱਖ ਮੁੱਦਾ ਹੈ ਆਰਥਿਕ ਤੌਰ ਤੇ ਜੇ ਮਜ਼ਬੂਤ ਕਰਨਾ ਤਾਂ ਸਾਨੂੰ ਸਮਾਜਿਕ ਕੁਰੀਤੀਆਂ ਤੋਂ ਛੁਟਕਾਰਾ ਪਾਉਣਾ ਪਏਗਾ, ਸਮਾਜ ਨੂੰ ਨਸ਼ਾ ਮੁਕਤ ਕਰਨਾ ਪਏਗਾ, ਸਮਾਜ ਦੇ ਅੰਦਰ ਦਾਜ ਦਹੇਜ ਦੀ ਰਸਮ ਤੇ ਹੋਰ ਜਿਹੜੀਆਂ ਝਗੜੇ ਖੜੇ ਕਰਨ ਵਾਲੀਆਂ ਸਮਾਜਿਕ ਕੁਰੀਤੀਆਂ ਨੇ, ਉਹਨਾਂ ਤੋਂ ਛੁਟਕਾਰਾ ਪਾਉਣ ਲਈ ਵਿਚਾਰ ਚਰਚਾ ਕੀਤੀ ਜਾਏਗੀ।
ਅਦਾਲਤੀ ਮਸਲੇ, ਕੋਰਟ ਕਚਹਿਰੀਆਂ ਦੇ ਹੋਰ ਕੋਈ ਮਸਲੇ, ਨਸ਼ੇ ਦਾ ਮੁੱਦਾ, ਹਰ ਗੱਲ ਤੇ ਰਾਏ ਸਿੱਖ ਬਰਾਦਰੀ ਅੱਗੇ ਕਿਉਂ ਹੈ?
ਸਾਰੇ ਜਿਹੜੇ ਝਗੜੇ ਨੇ, ਦੇਖੋ, ਇਸੇ ਗੱਲ ਲਈ ਸਾਨੂੰ ਵੀ ਸਮਾਜ ਸੇਵਾ ਦੇ ਤੌਰ ਤੇ ਲੋਕਾਂ ਨੂੰ ਇਕੱਠ ਕਰਕੇ, ਮੀਟਿੰਗਾਂ ਕਰਕੇ ਦੱਸਣਾ ਪੈ ਰਿਹਾ ਕਿ ਸਾਡੇ ਕੇਸ ਬਹੁਤ ਜ਼ਿਆਦਾ ਹੁੰਦੇ ਨੇ ਤੇ ਅਸੀਂ ਉਹਦੇ ਤੋਂ ਪਰੇਸ਼ਾਨ ਵੀ ਹਾਂ ਕਿ ਅਸੀਂ ਪਛੜਾਪਨ ਹੈ ਸਾਡੇ ਵਿੱਚ ਅਜੇ। ਅਸੀਂ ਅਜੇ ਪੜ੍ਹਾਈ 'ਚ ਬਹੁਤ ਪਿੱਛੇ ਹਾਂ ਤੇ ਅਸੀਂ ਮਤਲਬ ਇਸ ਵਜ੍ਹਾ ਕਰਕੇ ਅਸੀਂ ਸਾਨੂੰ ਜਿਹੜਾ ਐਸਸੀ ਦਾ ਦਰਜਾ ਮਿਲਣਾ ਸੀ, ਉਹ ਸਾਨੂੰ 50 ਸਾਲ ਲੇਟ, 55 ਸਾਲ ਮਿਲਿਆ। ਉਹਦੀ ਵਜ੍ਹਾ ਕਰਕੇ ਅਸੀਂ ਬਹੁਤ ਪਿੱਛੇ ਪਛੜ ਗਏ। ਪਛੜ ਕਰਕੇ ਅਸੀਂ ਉਹ ਚਾਹੁੰਦੇ ਹਾਂ ਕਿ ਅਸੀਂ ਸਮਾਜ ਸੇਵਾ ਦੇ ਤੌਰ ਤੇ ਮੀਟਿੰਗਾਂ ਕਰਕੇ, ਲੋਕਾਂ ਨੂੰ ਇਕੱਠ ਕਰਕੇ, ਇਹਨਾਂ ਸਮਾਜਿਕ ਰੀਤੀ ਤੋਂ ਛੁਟਕਾਰਾ ਪਾਉਣ ਲਈ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਚੱਲਣ ਲਈ, ਪੜ੍ਹਾਈ ਵੱਲ ਧਿਆਨ ਕਰਕੇ, ਤਾਂ ਜੋ ਅਸੀਂ ਪੜ੍ਹਾਈ ਕਰਾਂਗੇ ਤਾਂ ਸਾਡੇ ਮੁਲਾਜ਼ਮ ਲੱਗਣਗੇ ਤੇ ਮੁਲਾਜ਼ਮ ਲੱਗਣ ਲਈ ਸਾਡੀ ਜਿਹੜੀ ਆਬਾਦੀ ਹੈ ਉਹ 33% ਹੈ ਐਸਸੀ ਦੀ ਤੇ ਸਾਨੂੰ ਜਿਹੜਾ ਅੱਜ ਵੀ 25% ਦਿੱਤਾ ਜਾ ਰਿਹਾ। ਸਾਡੀ ਇਹ ਮੰਗ ਹੈ ਕਿ ਸਾਨੂੰ ਉਹ 33% ਆਬਾਦੀ ਦੇ ਮੁਤਾਬਕ ਜਿਹੜਾ ਸਾਡੇ ਐਸਸੀ ਦੀ ਰਿਜ਼ਰਵੇਸ਼ਨ ਕੀਤੀ ਜਾਵੇ।
ਜੀ ਬਾਈ ਜੀ, ਅੱਜ ਜੋ ਤੁਹਾਡੇ ਵੱਲੋਂ ਬਰਾਦਰੀ ਦਾ ਇਕੱਠ ਕੀਤਾ ਗਿਆ ਹੈ, ਤੁਸੀਂ ਵੀ ਸੰਬੋਧਨ ਕੀਤਾ ਹੈ, ਕੀ ਮੁੱਦੇ ਕੀ ਨੇ ਤੁਹਾਡੇ ਬਰਾਦਰੀ ਦੇ?
ਵੀਰ ਜੀ, ਅੱਜ ਦਾ ਜਿਹੜਾ ਇਕੱਠ ਹੈ, ਇਹ ਜ਼ਰੂਰ ਸਮਾਜਿਕ ਮੁੱਦਿਆਂ ਤੇ ਹੈ। ਅਸੀਂ ਰਾਏ ਸਿੱਖ ਐਸਸੀ ਕਮਿਊਨਿਟੀ ਨਾਲ ਬਿਲੋਂਗ ਕਰਦੇ ਹਾਂ ਔਰ ਸਾਡੇ ਭਾਈਚਾਰੇ 'ਚ ਸਾਨੂੰ 2007 ਵਿੱਚ ਰਿਜ਼ਰਵੇਸ਼ਨ ਮਿਲੀ ਹੈ, ਪਰ ਅਜੇ ਤੱਕ ਜੋ ਅਸੀਂ ਸੋਚਿਆ ਹੈ ਕਿ ਅਸੀਂ ਆਪਣੇ ਭਾਈਚਾਰੇ ਨੂੰ ਆਰਥਿਕ ਤੌਰ ਤੇ ਔਰ ਸਿੱਖਿਅਕ ਤੌਰ ਤੇ ਅੱਗੇ ਲੈ ਕੇ ਜਾਈਏ, ਉੱਥੇ ਨਹੀਂ ਪਹੁੰਚ ਸਕੇ, ਜਿਹਦੇ ਸੰਬੰਧ ਵਿੱਚ ਅਸੀਂ ਇਹ ਮੀਟਿੰਗ ਰੱਖੀ ਹੈ। ਔਰ ਅੱਜ ਦੀ ਮੀਟਿੰਗ ਦਾ ਮੇਨ ਮੋਟਿਵ ਇਹ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਐਜੂਕੇਟ ਕਰਨਾ, ਆਰਥਿਕ ਤੌਰ ਤੇ ਆਪਣੇ ਸਮਾਜ ਨੂੰ, ਆਪਣੇ ਇਲਾਕੇ ਨੂੰ ਮਜ਼ਬੂਤ ਕਰਨਾ, ਇਹ ਮੋਟਿਵ ਸੀ ਅੱਜ ਦੀ ਮੀਟਿੰਗ ਦਾ। ਔਰ ਇਸ ਤੋਂ ਇਲਾਵਾ ਜਿਹੜੀਆਂ ਭਾਈਚਾਰੇ ਵਿੱਚ ਛੋਟੀ ਛੋਟੀਆਂ ਕੁਰੀਤੀਆਂ ਨੇ, ਜਿਵੇਂ ਦਾਜ, ਜਦੋਂ ਕੋਈ ਡੈਥ ਹੋ ਜਾਂਦੀ ਹੈ ਔਰ ਫਜ਼ੂਲ ਖਰਚੀ ਕਰੀ ਜਾਂਦੀ ਹੈ, ਕਈ ਵਾਰੀ ਨਾ ਚਾਹ ਕੇ ਵੀ ਪਰਿਵਾਰਾਂ ਨੂੰ ਖਰਚਾ ਕਰਨਾ ਪੈਂਦਾ ਹੈ, ਕਿਉਂਕਿ ਆਸ-ਪਾਸ ਦਾ ਮਾਹੌਲ ਇੱਦਾਂ ਦਾ ਬਣਿਆ ਹੁੰਦਾ ਹੈ। ਉਹਦੇ ਲਈ ਅਸੀਂ ਇਹ ਮੀਟਿੰਗ ਰੱਖੀ ਹੈ। ਇਹ ਚੀਜ਼ਾਂ ਬਿਲਕੁਲ ਬੰਦ ਕਰਨੀਆਂ ਨੇ। ਅਸੀਂ ਕਮੇਟੀਆਂ ਬਣਾਵਾਂਗੇ ਔਰ ਪਿੰਡ ਪਿੰਡ ਇਹ ਪ੍ਰਚਾਰ ਕਰਨਗੀਆਂ ਔਰ ਖੁਦ ਅਸੀਂ ਇੱਥੇ ਅੱਜ ਪ੍ਰਣ ਲੈ ਕੇ ਜਾਵਾਂਗੇ ਕਿ ਅਸੀਂ ਦਾਜ ਔਰ ਜਿਹੜੀ ਫਜ਼ੂਲ ਖਰਚੀ ਹੈ, ਅਸੀਂ ਆਪਣੇ ਤੋਂ ਸ਼ੁਰੂਆਤ ਕਰਾਂਗੇ। ਅਸੀਂ ਬਿਲਕੁਲ ਇਹਦਾ ਵਿਰੋਧ ਕਰਾਂਗੇ, ਬੰਦ ਕਰਾਂਗੇ, ਆਪਣੇ ਪਰਿਵਾਰ ਤੋਂ ਵੀ ਸ਼ੁਰੂਆਤ ਕਰਾਂਗੇ। ਔਰ ਜੇ ਕੋਈ ਸਾਡੇ ਆਸ-ਪਾਸ ਕੋਈ ਸਾਡਾ ਵੀਰ, ਸਾਡਾ ਆਗੂ ਇੱਦਾਂ ਦੀ ਫਿਰ ਵੀ ਕੋਈ ਇੱਦਾਂ ਦੀ ਦਾਜ ਵਾਲੀ ਗੱਲ ਕਰਦਾ ਹੈ, ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਅਸੀਂ ਲੋਕਾਂ ਨੂੰ ਅੱਗੇ ਲੈ ਕੇ ਜਾਣਾ ਹੈ, ਨਾ ਕਿ ਅਸੀਂ, ਕਿਉਂਕਿ ਪਬਲਿਕ ਇੱਕ ਦੂਜੇ ਨੂੰ ਵੇਖ ਕੇ ਹੀ ਸਾਰਾ ਕੁਝ ਕਰਦੀ ਹੈ। ਜਿਹੜੀ ਸਮਾਜਿਕ ਕੁਰੀਤੀਆਂ ਇੱਕ ਦੂਜੇ ਨੂੰ ਵੇਖ ਕੇ ਹੀ ਪੈਦਾ ਹੁੰਦੀਆਂ ਨੇ, ਇਹਨੂੰ ਦੂਰ ਕਰਨ ਵਾਸਤੇ ਮੇਨ ਸਾਡੀ ਅੱਜ ਮੀਟਿੰਗ ਸੀਗੀ।
ਬਾਈ ਜੀ, ਤੁਸੀਂ ਮੀਟਿੰਗਾਂ ਦੇ ਵਿੱਚ ਸਮਝਾਉਂਦੇ ਹੋ ਬਰਾਦਰੀ ਨੂੰ ਕਿ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਗਰਾਊਂਡ ਲੈਵਲ ਤੇ ਜਿਹੜੀ ਬਰਾਦਰੀ ਹੈ ਕਿਉਂ ਨਹੀਂ ਸਮਝਦੀ ਜਾਂ ਸਮਝਾਇਆ ਕਿਉਂ ਨਹੀਂ ਜਾਂਦਾ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹਦੇ 'ਚ ਕਿਤੇ ਨਾ ਕਿਤੇ ਅਸੀਂ ਖੁਦ ਵੀ ਜ਼ਿੰਮੇਵਾਰ ਹੈ, ਸਾਡੇ ਰਾਜਨੀਤਿਕ ਲੀਡਰ ਵੀ ਜ਼ਿੰਮੇਵਾਰ ਹੈ, ਕਿਉਂ ਅਸੀਂ ਆਪਣੇ ਵਿਚਾਰ ਇੱਥੇ ਸਟੇਜਾਂ ਤੇ ਦੇ ਜਾਂਦੇ ਹਾਂ, ਪਰ ਫੀਲਡ ਵਿੱਚ ਲੋਕਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ। ਪਰ ਅਸੀਂ ਅੱਜ ਦੀ ਮੀਟਿੰਗ ਵਿੱਚ ਅਸੀਂ ਇਹੀ ਲੈ ਕੇ ਜਾਣਾ ਏਜੰਡਾ, ਕਮੇਟੀਆਂ ਬਣਾ ਕੇ ਲੋਕਾਂ ਤੱਕ ਪਹੁੰਚਾਂਗੇ, ਖਾਸ ਕਰਕੇ ਸਕੂਲ ਕਾਲਜਾਂ ਜਾ ਕੇ ਬੱਚਿਆਂ ਨੂੰ ਮੋਟੀਵੇਟ। ਮੈਂ ਖੁਦ ਇੱਕ ਅਧਿਆਪਕ ਹਾਂ, ਔਰ ਮੈਂ ਆਪਦੇ ਸਕੂਲ 'ਚ ਰੋਜ਼ ਮਾਰਨਿੰਗ ਅਸੈਂਬਲੀ 'ਚ ਅੱਧਾ ਪੌਣਾ ਘੰਟਾ ਨਸ਼ਾ ਵਿਰੋਧੀ ਔਰ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ, ਇਹਦੇ ਪ੍ਰਤੀ ਲੋਕਾਂ ਨੂੰ ਅਵੇਅਰ ਕਰਦਾ, ਕਿਉਂਕਿ ਮੈਂ ਜੌਬ ਵੀ ਇਸ ਏਰੀਆ 'ਚ ਕਰਦਾ ਜਿੱਥੇ ਜ਼ਿਆਦਾ ਭਾਈਚਾਰੇ ਵਾਲਾ ਬੈਠਾ।